ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਮੇਰੇ RAM ਰਾਈ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਪਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ ਜੋ ਤੇਰਾ ਰੰਗ ਰਾਤੀ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸਰਣ ਤੇਰਾ ਪਰਵਾਸਾ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnamasahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ ਸੱਤ ਸੌ ਉਣੰਜਾ ਤੇ ਸੱਤ ਸੌ ਪੰਜਾਹ ਅੰਗ ਦੇ ਉੱਤੇ ਸੁਭਾਇਮਾਨ ਸੂਹੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ। ਅੱਜ ਕੀ ਕਹਿ ਰਹੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਕਹਿੰਦੇ ਸੱਚੇ ਪਾਤਸ਼ਾਹ, ਜਿਹਦੇ ਸਿਰ ਦੇ ਉੱਤੇ ਤੇਰਾ ਹੱਥ ਹੋਵੇ ਉਹਨੂੰ ਕੋਈ ਦੁੱਖ ਪੋ ਨਹੀਂ ਸਕਦਾ, ਉਹਦੇ ਤੇ ਕੋਈ ਦੁੱਖ ਆਪਣਾ ਪ੍ਰਭਾਵ ਨਹੀਂ ਪਾ ਸਕਦਾ। ਭਾਵ ਕਿ ਜਿਸ ਬੰਦੇ ਦੇ ਅੰਦਰ ਦਿਮਾਗ ਦੇ ਵਿੱਚ ਗੁਰੂ ਦੀ ਬਾਣੀ ਵਸ ਜਾਂਦੀ ਹੈ ਨਾ, ਉਹਨੂੰ ਫਿਰ ਚਿੰਤਾ, ਝੋਰੇ, ਫਿਕਰ ਉਹ ਸਭ ਕੁਝ ਖਤਮ ਹੋ ਜਾਂਦਾ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਕਹਿੰਦੇ ਜਿਹੜੇ ਬੰਦੇ ਮਾਇਆ ਦੇ ਹੰਕਾਰ ਦੇ ਵਿੱਚ ਤੁਰੇ ਫਿਰਦੇ ਆ ਨਾ, ਕਹਿੰਦੇ ਉਹ ਚੰਗਾ ਬੋਲਣਾ ਹੀ ਨਹੀਂ ਜਾਣਦੇ। ਬੋਲ ਨਾ ਜਾਣੈ ਮਾਇਆ ਮਦ ਮਾਤਾ। ਕਹਿੰਦੇ ਜਿਹੜੇ ਮਾਇਆ ਦੇ ਨਸ਼ੇ ਦੇ ਵਿੱਚ ਰੱਤੇ ਹੋਏ ਆ ਨਾ, ਕਹਿੰਦੇ ਉਹ ਚੰਗਾ ਬੋਲ ਬੋਲਣਾ ਨਹੀਂ ਜਾਣਦੇ, ਉਹਨਾਂ ਨੂੰ ਗੁਰਬਾਣੀ ਵੀ ਚੰਗੀ ਨਹੀਂ ਲੱਗਦੀ। ਮਰਨਾ ਚੀਤ ਨਾ ਆਵੈ, ਉਹਨਾਂ ਦੇ ਹਿਰਦੇ ਦੇ ਵਿੱਚੋਂ ਮਰਨਾ ਭੁੱਲ ਗਿਆ। ਗੱਲਾਂ ਇੱਥੇ ਦੋ ਤਿੰਨ ਗੁਰੂ ਸਾਹਿਬ ਨੇ ਕਹੀਆਂ ਨੇ। ਕਹਿੰਦੇ ਮਰਨਾ ਬੰਦੇ ਨੂੰ ਜਿੱਦੇ ਯਾਦ ਆ ਗਿਆ ਉਹਦੇ ਰੱਬ ਯਾਦ ਆ ਜਾਣਾ, ਤੇ ਸਾਨੂੰ ਮਰਨਾ ਭੁੱਲ ਗਿਆ। ਗੁਰੂ ਸਾਹਿਬ ਕਹਿੰਦੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਕਹਿੰਦੇ ਇਹ ਚੀਜ਼ਾਂ ਤੇ ਸਾਨੂੰ ਯਾਦ ਰਹਿ ਗਈਆਂ, ਖਾਣਾ ਵੀ ਯਾਦ ਰਹਿ ਗਿਆ, ਪੀਣਾ ਵੀ ਯਾਦ ਰਹਿ ਗਿਆ, ਹੱਸਣਾ ਵੀ ਯਾਦ ਰਹਿ ਗਿਆ, ਸੌਣਾ ਵੀ ਯਾਦ ਰਹਿ ਗਿਆ, ਵਿਸਰ ਗਿਆ ਹੈ ਮਰਨਾ। ਕਹਿੰਦੇ ਮੌਤ ਭੁੱਲ ਗਈ ਸਾਨੂੰ। ਜਿੱਦੇ ਮੌਤ ਚੇਤੇ ਆ ਜਾਂਦੀ ਹੈ ਨਾ ਬੰਦੇ ਨੂੰ, ਉਸੇ ਦਿਨ ਕਹਿੰਦੇ ਰੱਬ ਨੂੰ ਯਾਦ ਕਰਨ ਲੱਗ ਜਾਂਦਾ, ਰੱਬ ਚੇਤੇ ਆ ਜਾਂਦਾ। ਇੱਥੇ ਗੁਰੂ ਸਾਹਿਬ ਕਹਿੰਦੇ ਜਿਹੜੇ ਬੰਦੇ ਮਾਇਆ ਦੇ ਵਿੱਚ ਖੱਚਤ ਹੋ ਗਏ ਨਾ, ਉਹਨਾਂ ਦੇ ਬਾਬਤ ਵੀ ਗੁਰੂ ਸਾਹਿਬ ਲਿਖਦੇ ਆ ਕਿ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨ ਸੁਣਈ ਬਹੁ ਰੋਲ ਕਝੋਲਾ। ਕਹਿੰਦੇ ਜਿਹੜੇ ਮਾਇਆ ਦੇ ਵਿੱਚ ਮਸਤ ਹੋ ਜਾਂਦੇ ਆ, ਮਾਇਆ ਦੇ ਵਿੱਚ ਰੱਤੇ ਜਾਂਦੇ ਆ, ਕਹਿੰਦੇ ਉਹਨਾਂ ਨੂੰ ਮਾਇਆ ਧਾਰੀ ਅਤ ਅੰਨਾ ਬੋਲਾ, ਕਹਿੰਦੇ ਉਹ ਤੇ ਅੰਨੇ ਤੇ ਬੋਲੇ ਹੋ ਜਾਂਦੇ ਆ। ਕਿਉਂ? ਸ਼ਬਦ ਨਾ ਸੁਣਈ ਬਹੁ ਰੋਲ ਕਝੋਲਾ। ਕਹਿੰਦੇ ਉਹਨਾਂ ਨੂੰ ਸ਼ਬਦ ਨਹੀਂ ਸੁਣਿਆ ਜਾਂਦਾ ਉਹਨਾਂ ਤੋਂ, ਉਹ ਮਾੜੇ ਪਾਸੇ ਨੂੰ ਭੱਜਦੇ ਆ, ਚੰਗਾ ਸੁਣਨਾ ਹੀ ਬੰਦ ਕਰ ਦਿੰਦੇ ਆ। ਕਿਉਂਕਿ ਇੱਥੇ ਗੁਰੂ ਸਾਹਿਬ ਕਹਿੰਦੇ ਆ ਬੋਲ ਨਾ ਜਾਣੈ ਮਾਇਆ ਮਦ ਮਾਤਾ, ਚੰਗਾ ਬੋਲਣਾ ਨਹੀਂ ਜਾਣਦੇ ਜਿਹੜੇ ਮਾਇਆ ਦੇ ਨਸ਼ੇ ਦੇ ਵਿੱਚ ਮਸਤ ਹੋ ਜਾਂਦੇ ਆ। ਮਰਨਾ ਚੀਤ ਨਾ ਆਵੈ, ਉਹਨਾਂ ਦੇ ਅੰਦਰੋਂ ਮਰਨਾ ਵੀ ਭੁੱਲ ਜਾਂਦਾ। ਮੇਰੇ RAM ਰਾਏ।
ਤੂੰ ਸੰਤਾਂ ਕਾ ਸੰਤ ਤੇਰੇ। ਜਿਹੜੇ ਫਿਰ ਪ੍ਰਮਾਤਮਾ ਨੂੰ ਪਿਆਰ ਕਰਨ ਵਾਲੇ ਹੁੰਦੇ ਆ, ਉਹ ਕਹਿੰਦੇ ਤੂੰ ਸਾਡਾ ਤੇ ਅਸੀਂ ਤੇਰੇ ਆ, ਬਸ ਇਹ ਰਿਸ਼ਤਾ ਬਣ ਗਿਆ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ, ਬਸ ਤੇਰੇ ਨਾਲ ਰਿਸ਼ਤਾ ਬਣ ਗਿਆ ਜੀ ਹੁਣ ਮੇਰਾ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇ ਅਸੀਂ ਤੇਰੇ ਆ, ਤੂੰ ਸਾਡਾ, ਬਸ ਸਾਡੇ 'ਚ ਹੁਣ ਕੋਈ ਫਰਕ ਨਹੀਂ ਰਿਹਾ, ਇੱਕ ਮਿੱਕ ਹੋ ਗਏ ਆ, ਕਿਉਂਕਿ ਮੇਰਾ ਤੁਹਾਡੇ ਨਾਲ ਨਾਤਾ ਬਣ ਗਿਆ ਜੀ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਕਹਿੰਦੇ ਜਿਹੜਾ ਤੇਰਾ ਸੇਵਕ ਬਣ ਜਾਂਦਾ ਨਾ, ਤੇਰਾ ਗੋਲਾ ਬਣ ਜਾਂਦਾ, ਤੇਰਾ ਦਾਸ ਬਣ ਜਾਂਦਾ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਕਹਿੰਦੇ ਉਹਨੂੰ ਕੋਈ ਡਰ ਨਹੀਂ ਪੋ ਸਕਦਾ। ਜਮ ਨਹੀਂ ਆਵੈ ਨੇਰੇ, ਕਹਿੰਦੇ ਫਿਰ ਉਹਦੇ ਕੋਲ ਮੌਤ ਰੂਪੀ ਜਮ ਵੀ ਆ ਨਹੀਂ ਸਕਦਾ। ਦੇਖੋ ਮਰਨਾ ਤਾਂ ਇੱਕ ਦਿਨ ਹਰ ਇੱਕ ਨੇ ਹੁੰਦਾ, ਪਰ ਇੱਥੇ ਗੁਰੂ ਸਾਹਿਬ ਕਹਿੰਦੇ ਉਹਨਾਂ ਦੇ ਕੋਲ ਜਮਦੂਤ ਨਹੀਂ ਆ ਸਕਦੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਕਹਿੰਦੇ ਜਿਹੜੇ ਤੇਰੇ ਰੰਗ 'ਚ ਰੱਕੇ ਰੱਤੇ ਜਾਂਦੇ ਆ ਨਾ, ਤੇਰੇ ਰੰਗ 'ਚ ਇੱਕ ਮਿੱਕ ਹੋ ਜਾਂਦੇ ਆ। ਜਿਵੇਂ ਗੁਰੂ ਸਾਹਿਬ ਕਹਿੰਦੇ ਕੱਚਾ ਰੰਗ ਕੁਸੁੰਭ ਕਾ ਥੋੜੜਿਆ ਦਿਨ ਚਾਰ ਜੀਓ। ਜਿਹੜਾ ਕੱਚਾ ਰੰਗ ਉਹਨਾਂ ਦਾ ਥੋੜੇ ਦਿਨਾਂ 'ਚ ਉਤਰ ਜਾਂਦਾ। ਕਈ ਗੁਰਦੁਆਰਾ ਸਾਹਿਬ ਆਉਣ ਲੱਗ ਜਾਂਦੇ ਆ, ਮਹੀਨਾ ਕੁ ਆਉਂਦੇ ਆ, ਫਿਰ ਹਟ ਜਾਂਦੇ ਆ। ਸਾਡੇ ਵਰਗਿਆਂ ਦਾ ਇਹੀ ਕੰਮ ਹੈ। ਪਰ ਜਿਹੜੇ ਪਰਮਾਤਮਾ ਦੇ ਵਿੱਚ ਰੱਤੇ ਜਾਂਦੇ ਆ ਨਾ, ਇੱਕ ਮਿੱਕ ਹੋ ਜਾਂਦੇ ਆ, ਉਹ ਨਹੀਂ ਫਿਰ ਹਟਿਆ ਕਰਦੇ। ਉਹ ਤੇ ਕਹਿੰਦੇ ਆ ਜਿੱਦੇ ਹੁਣ ਇਹ ਸਰੀਰ ਚੋਂ ਜਿੰਦ ਨਿਕਲੂ ਉਦੋਂ ਹੀ ਹਟਾਂਗੇ, ਹੁਣ ਇੱਕ ਦੇ ਬਣ ਗਏ ਆ, ਹੁਣ ਥਾਂ ਥਾਂ ਤੇ ਜਾਣ ਦੀ ਲੋੜ ਨਹੀਂ। ਇੱਥੇ ਗੁਰੂ ਸਾਹਿਬ ਕਹਿੰਦੇ ਆ ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁੱਖ ਦਾ ਨਾਸਾ। ਕਹਿੰਦੇ ਜਿਹੜੇ ਤੇਰੇ ਰੰਗ 'ਚ ਰੱਤੇ ਗਏ ਨਾ, ਕਹਿੰਦੇ ਉਹਨਾਂ ਦਾ ਪਰਮਾਤਮਾ ਨੇ ਜੰਮਣ ਮਰਨ ਦਾ ਗੇੜ ਹੀ ਖਤਮ ਕਰਤਾ, ਜੰਮਣ ਮਰਨ ਦੇ ਪਾਸੇ ਤੋਂ ਹਟਾ ਹੀ ਦਿੱਤਾ ਕਿ ਜੰਮਣ ਮਰਨ ਦਾ ਖਤਮੇ ਕਰਤਾ ਉਹਨਾਂ ਦਾ। ਕਹਿੰਦੇ ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਕਹਿੰਦੇ ਜਿਹੜੀ ਤੇਰੀ ਬਖਸ਼ਿਸ਼ ਸਾਡੇ ਤੇ ਹੋ ਗਈ ਨਾ, ਕਹਿੰਦੇ ਸਾਨੂੰ ਪੂਰਾ ਵਿਸ਼ਵਾਸ ਹੈ ਇਸ ਗੱਲ ਤੇ। ਦਿਲਾਸੇ ਦਾ ਭਾਵ ਹੁੰਦਾ ਵਿਸ਼ਵਾਸ, ਭਰੋਸਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਤੇਰੀ ਬਖਸ਼ ਨਾ ਮੇਟੈ ਕੋਈ, ਕਿ ਜਿਹੜੀ ਤੈਂ ਸਾਡੇ ਤੇ ਬਖਸ਼ਿਸ਼ ਕਰਤੇ ਉਹਨੂੰ ਕੋਈ ਮੇਟ ਨਹੀਂ ਸਕਦਾ। ਇਹ ਸਾਡੇ ਅੰਦਰ ਹੁਣ ਪੂਰਾ ਭਰੋਸਾ ਬਣ ਗਿਆ, ਮੈਨੂੰ ਤੇਰੇ ਤੇ ਵਿਸ਼ਵਾਸ ਹੋ ਗਿਆ ਸੱਚੇ ਪਾਤਸ਼ਾਹ ਕਿ ਜਿਹੜੀ ਤੁਸੀਂ ਨੇ ਬਖਸ਼ਿਸ਼ ਮੇਰੇ ਤੇ ਕਰਤੀ ਇਹਨੂੰ ਕੋਈ ਮੇਟ ਨਹੀਂ ਸਕਦਾ ਹੁਣ।
ਨਾਮ ਧਿਆਇਨ ਸੁਖ ਫਲ ਪਾਇਨ ਆਠ ਪਹਿਰ ਆਰਾਧੈ। ਕਹਿੰਦੇ ਜਿਹੜੇ ਤੇਰੇ ਪ੍ਰਮਾਤਮਾ ਦਾ ਨਾਮ ਧਿਆਉਂਦੇ ਆ ਨਾ, ਨਾਮ ਧਿਆਇਨ, ਜਦੋਂ ਨਾਮ ਨੂੰ ਧਿਆਵਾਂਗੇ ਤਾਂ ਸੁਖ ਫਲ ਪਾਇਨ, ਉਹਨਾਂ ਨੂੰ ਫਿਰ ਸੁੱਖ ਪੈਦਾ ਹੋ ਜਾਂਦਾ ਹੈ। ਆਠ ਪਹਿਰ ਆਰਾਧੈ। ਕਹਿੰਦੇ ਕਈ ਐਸੇ ਹੁੰਦੇ ਜਿਹੜੇ ਨਾਮ ਧਿਆਉਂਦੇ ਨੇ, ਉਹਨਾਂ ਦੀ ਜ਼ਿੰਦਗੀ 'ਚ ਸੁੱਖ ਪੈਦਾ ਹੋ ਜਾਂਦਾ, ਪਰ ਕਹਿੰਦੇ ਜਿਹੜੇ ਅੱਠੇ ਪਹਿਰ ਉਸ ਪਰਮਾਤਮਾ ਨੂੰ ਧਿਆਉਣਗੇ, ਉਹਨਾਂ ਦੇ ਅੰਦਰ ਉਹਨਾਂ ਦੇ ਅੰਦਰ ਤੇ ਫਿਰ ਕਹਿੰਦੇ ਉਹ ਸੁੱਖਾਂ ਦਾ ਝਰਨਾ ਵਗਣ ਲੱਗ ਜਾਂਦਾ। ਉਹਨਾਂ ਦੇ ਅੰਦਰ ਇੱਕ ਅੱਧਾ ਸੁੱਖ ਨਹੀਂ ਹੁੰਦਾ, ਉਹ ਤੇ ਆਪ ਸੁੱਖਾਂ ਦੇ ਸਾਗਰ ਬਣ ਜਾਂਦੇ ਆ। ਕਹਿੰਦੇ ਨਾਮ ਧਿਆਇਨ ਸੁਖ ਫਲ ਪਾਇਨ ਆਠ ਪਹਿਰ ਆਰਾਧੈ। ਅੱਠ ਪਹਿਰ, ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ। ਕਹਿੰਦੇ ਉਹ ਦਿਨ ਤੇ ਰਾਤ ਉਸ ਪਰਮਾਤਮਾ ਨੂੰ ਧਿਆਉਂਦੇ ਐ। ਦਿਨ ਤੇ ਰਾਤ, ਜਿਵੇਂ ਅਸੀਂ ਰਾਤ ਨੂੰ ਸੌਣਾ ਹੁੰਦਾ ਨਾ, ਸੌਣ ਵੇਲੇ ਜਦੋਂ ਅਸੀਂ ਮੰਜੇ ਤੇ ਲੇਟੇ ਹੋਏ ਆ, ਉਦੋਂ ਸੋਹਲਾ ਸਾਹਿਬ ਦੀ ਬਾਣੀ ਦਾ ਪਾਠ ਹੁੰਦਾ ਹੈ। ਕਈ ਕਈ ਜਾਂਦੇ ਹੁੰਦੇ ਕੀਰਤਨ ਸੋਹਲਾ, ਕੀਰਤਨ ਸੋਹਲਾ ਲਿਖਿਆ ਕਿਤੇ ਨਹੀਂ ਜੀ, ਪਰ ਕਈਆਂ ਨੇ ਗੁਟਕਾ ਸਾਹਿਬ ਤੇ ਵੀ ਲਿਖ ਕੇ ਸਾਨੂੰ ਦੇਤਾ ਕੀਰਤਨ ਸੋਹਲਾ। ਪਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ, ਉੱਥੇ ਕੱਲਾ ਸੋਹਿਲਾ ਸਾਹਿਬ ਲਿਖਿਆ ਹੋਇਆ ਹੈ। ਅਸੀਂ ਕਹਿਣਾ ਸੋਹਿਲਾ ਸਾਹਿਬ ਦੀ ਬਾਣੀ ਪੜ੍ਹ ਰਹੇ ਹਾਂ। ਜਦੋਂ ਕੀਰਤਨ ਨਾਲ ਆ ਜਾਂਦਾ, ਕੀਰਤਨ ਹੋ ਗਿਆ ਵਾਜੇ ਤੇ। ਜਦੋਂ ਕੱਲਾ ਸੋਹਿਲਾ ਸਾਹਿਬ ਭਾਵ ਕੇ ਜਦੋਂ ਅਸੀਂ ਸੌਣਾ ਹੈ ਨਾ, ਸੌਣ ਵੇਲੇ ਮੰਜੇ ਤੇ ਜਦੋਂ ਅਸੀਂ ਲੇਟੇ ਆ, ਉਦੋਂ ਪੜ੍ਹਨੀ ਹੈ ਬਾਣੀ। ਉਹ ਜਦੋਂ ਪੜ੍ਹਦੇ ਆ ਪੜ੍ਹਦੇ ਆ ਨੀਂਦ ਆ ਜੇ ਨਾ, ਐ ਸਮਝ ਲਓ ਕਿ ਸਾਰੀ ਰਾਤ ਜਿਹੜੇ ਚਾਰ ਪਹਿਰ ਲੰਘੇ, ਚਾਰ ਪਹਿਰ ਵੀ ਉਸ ਪਰਮਾਤਮਾ ਦਾ ਹੀ ਨਾਮ ਚੱਲ ਰਿਹਾ ਅੰਦਰ ਸਾਡੇ। ਜੇ ਅਸੀਂ ਸੌਣ ਲੱਗੇ ਆ, ਮਾੜਾ ਕੁਝ ਵੇਖਦੇ ਵੇਖਦੇ ਨੀਂਦ ਆ ਗਈ ਨਾ, ਫਿਰ ਸਾਰੀ ਰਾਤ ਉਹੀ ਚੱਲਣਾ ਮਾੜਾ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਆ ਆਠ ਪਹਿਰ ਆਰਾਧੈ, ਕਿ ਚਾਰ ਪਹਿਰ ਦਿਨ ਤੇ ਚਾਰ ਪਹਿਰ ਰਾਤ ਉਸ ਪਰਮਾਤਮਾ ਦਾ ਨਾਮ ਹੀ ਚੱਲਦਾ ਹੈ। ਤੇਰੀ ਸ਼ਰਨ ਤੇਰਾ ਭਰਵਾਸਾ ਪੰਚ ਦੁਸ਼ਟ ਲੈ ਸਾਧੇ। ਕਹਿੰਦੇ ਸੱਚੇ ਪਾਤਸ਼ਾਹ ਜਿੱਦੇ ਦੇ ਤੇਰੀ ਸ਼ਰਨ ਚ ਆਏ ਆ ਨਾ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਤੇਰੀ ਸ਼ਰਨ ਤੇਰਾ ਭਰਵਾਸੇ, ਤੇਰੇ ਤੇ ਭਰੋਸਾ ਰੱਖ ਲਿਆ ਤੇ ਤੇਰੇ ਤੇ ਭਰੋਸਾ ਰੱਖ ਕੇ ਤੇਰੀ ਸ਼ਰਨ ਚ ਆਏ, ਪੰਜ ਦੁਸ਼ਟ ਲੈ ਸਾਧੇ। ਜਿਹੜੇ ਸਾਡੇ ਅੰਦਰ ਪੰਜ ਵਿਕਾਰ ਸੀ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨੂੰ ਸਾਧ ਲਿਆ, ਭਾਵ ਕਿ ਉਹਨਾਂ ਨੂੰ ਅਧੀਨ ਕਰ ਲਿਆ। ਹੁਣ ਅਸੀਂ ਉਹਨਾਂ ਦੇ ਅਧੀਨ ਆ, ਅਸੀਂ ਪੰਜ ਵਿਕਾਰਾਂ ਦੇ ਅਧੀਨ ਆ, ਜਿੱਧਰ ਜਿੱਧਰ ਉਹ ਲੈ ਜਾਂਦੇ ਉਧਰ ਉਧਰ ਅਸੀਂ ਤੁਰੇ ਫਿਰਦੇ ਆ। ਪਰ ਜਿਸ ਬੰਦੇ ਤੇ ਪਰਮਾਤਮਾ ਦੀ ਕਿਰਪਾ ਹੋ ਜੇ, ਫਿਰ ਉਹ ਪੰਜਾਂ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ।
ਉਹਨਾਂ ਨੂੰ ਜਦੋਂ ਵੱਸ ਵਿੱਚ ਕਰ ਲੈਂਦਾ ਫਿਰ ਉਹ ਤੰਗ ਨਹੀਂ ਕਰਨਗੇ। ਇਹ ਜਿਹੜੀਆਂ ਚੀਜ਼ਾਂ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਅੰਦਰੋਂ ਨਿਕਲ ਨਹੀਂ ਸਕਦੇ, ਕਿਉਂਕਿ ਪਰਮਾਤਮਾ ਨੇ ਅੰਦਰ ਟਿਕਾਈਆਂ ਨੇ, ਬਸ ਇਹਨਾਂ ਨੂੰ ਕਿਸੇ ਨਿਯਮ 'ਚ ਚਲਾਇਆ ਜਾ ਸਕਦਾ। ਤੇਰੀ ਸ਼ਰਨ ਤੇਰਾ ਭਰਵਾਸਾ, ਪੰਜ ਦੁਸ਼ਟ ਲੈ ਸੱਧ ਹੈ। ਗਿਆਨ ਧਿਆਨ ਕਿਸ ਕਰਮ ਨਾ ਜਾਣ, ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਕਹਿੰਦੇ ਸੱਚੇ ਪਾਤਸ਼ਾਹ ਮੇਰੇ ਕੋਲ ਚੰਗਾ ਗਿਆਨ ਹੈ ਨਹੀਂ ਸੀ, ਕਿਉਂਕਿ ਮੇਰੀ ਮੱਤ ਨਹੀਂ ਇੰਨੀ। ਗਿਆਨ ਧਿਆਨ ਮੈਂ ਸੱਚੇ ਪਾਤਸ਼ਾਹ ਕਦੇ ਚੌਂਕੜਾ ਲਾ ਕੇ ਤੇਰੇ 'ਚ ਧਿਆਨ ਹੀ ਨਹੀਂ ਜੋੜਿਆ। ਕਿਛ ਕਰਮ ਨਾ ਜਾਣਾ, ਮੈਂ ਕੋਈ ਚੰਗਾ ਕਰਮ ਨਹੀਂ ਕੀਤਾ। ਸਾਰ ਨਾ ਜਾਣਾ ਤੇਰੇ, ਮੈਂ ਕਦੇ ਤੈਨੂੰ ਦੇਖਿਆ ਹੀ ਨਹੀਂ ਸੱਚੇ ਪਾਤਸ਼ਾਹ, ਕਦੇ ਗੁਰਬਾਣੀ ਨੂੰ ਪੜ੍ਹਿਆ ਹੀ ਨਹੀਂ, ਮੈਂ ਤੇਰੀ ਸਾਰ ਹੀ ਨਹੀਂ ਲਈ। ਅਸੀਂ ਕਈ ਵਾਰੀ ਕਹਿੰਦੇ ਨੇ ਆ ਕਿ ਸਾਡਾ ਕੋਈ ਰਿਸ਼ਤੇਦਾਰ ਆਇਆ ਨਹੀਂ, ਕਈ ਵਾਰੀ ਕੋਈ ਬੰਦਾ ਬਿਮਾਰ ਹੁੰਦਾ ਹੈ, ਉਹ ਜਦੋਂ ਸਾਲ ਦੋ ਸਾਲ ਬਾਅਦ ਮਿਲਦਾ ਨਾ, ਉਹ ਕਹਿੰਦਾ ਕਿਵੇਂ ਹੈ? ਕਹਿੰਦਾ ਤੈਂ ਕਿਹੜਾ ਮੇਰੀ ਕੋਈ ਸਾਰ ਲਈ ਹੈ। ਇੱਥੇ ਗੁਰੂ ਸਾਹਿਬ ਉਹੀ ਗੱਲ ਕਰਦੇ ਐ ਕਿ ਨਾ ਮੇਰੇ ਅੰਦਰ ਕੋਈ ਗਿਆਨ ਹੈ, ਨਾ ਮੈਂ ਕੋਈ ਪਰਮਾਤਮਾ ਦੇ ਵਿੱਚ ਧਿਆਨ ਜੋੜਿਆ, ਤੇ ਨਾ ਹੀ ਮੈਂ ਕੋਈ ਚੰਗਾ ਕਰਮ ਕੀਤਾ, ਤੇ ਨਾ ਹੀ ਮੈਂ ਤੇਰੀ ਸਾਰ ਲਈ ਕਦੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੇਰੇ ਤੇ ਵੱਡੀ ਕਿਰਪਾ ਹੋ ਗਈ ਕਿ ਮੈਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਰਿਆਂ ਤੋਂ ਵੱਡੇ ਗੁਰੂ ਮਿਲ ਗਏ, ਜਿਨ੍ਹਾਂ ਨੇ ਮੇਰੀ ਰਾਖੀ ਕੀਤੀ। ਕਹਿੰਦੇ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਅਸੀਂ ਵੀ ਆ ਕੇ ਗੁਰੂ ਦੇ ਅੱਗੇ ਕਹੀਏ, ਸੱਚੇ ਪਾਤਸ਼ਾਹ ਮੇਰੇ ਅੰਦਰ ਵੀ ਕੋਈ ਗੁਣ ਨਹੀਂ ਹੈ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ ਸੁਤ ਦਾਰਾ ਸਿਉ ਪ੍ਰੀਤ ਲਗਾਈ। ਕਿ ਮੇਰੀਆਂ ਪ੍ਰੀਤਾਂ ਬਾਹਰੀਆਂ ਥਾਵਾਂ ਤੇ ਲੱਗੀਆਂ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰਿਓ ਕਿ ਮੇਰੀ ਪ੍ਰੀਤ ਤੁਹਾਡੇ ਨਾਲ ਜੁੜ ਜੇ, ਮੇਰੀ ਪ੍ਰੀਤ ਤੁਹਾਡੇ ਨਾਲ ਹੋ ਜੇ, ਕਿ ਮੇਰਾ ਪਿਆਰ ਤੁਹਾਡੇ ਨਾਲ ਬਣ ਜੇ। ਜਿੱਦੇ ਗੁਰੂ ਦੇ ਨਾਲ ਪਿਆਰ ਬਣ ਗਿਆ, ਉਹਦੇ ਗੁਰੂ ਨੇ ਸਾਨੂੰ ਵੀ ਰੱਖ ਲੈਣਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੇ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।